2.5 ਸਾਲਾਂ ਦੀ ਮਾਸੂਮ ਦਿਲਰੋਜ਼, ਜਿਸ ਦੀ ਮਾਸੂਮੀਅਤ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। 28 ਨਵੰਬਰ 2021 ਦਾ ਉਹ ਦਿਨ, ਜਿਸ ਦਿਨ ਉਸ ਮਾਸੂਮ ਨੂੰ ਉਸ ਦੇ ਹੀ ਮੁਹੱਲੇ 'ਚ ਰਹਿਣ ਵਾਲੀ ਇੱਕ ਗੁਆਂਢਣ ਨੀਲਮ ਰਾਣੀ ਦੇ ਵੱਲੋਂ ਕਤਲ ਕਰਕੇ ਦਫਨਾ ਦਿੱਤਾ ਗਿਆ। ਉਸ ਤੋਂ ਬਾਅਦ ਲਗਾਤਾਰ ਪਰਿਵਾਰ ਇਨਸਾਫ ਦੇ ਲਈ ਲੜਾਈ ਲੜ ਰਿਹਾ ਸੀ ਤੇ ਬੀਤੇ ਦਿਨੀ ਮਾਨਯੋਗ ਕੋਰਟ ਵੱਲੋਂ ਨੀਲਮ ਰਾਣੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਤੇ ਉਸ ਤੋਂ ਬਾਅਦ ਅੱਜ ਦੀ ਜੇਕਰ ਗੱਲ ਕਰੀਏ ਤਾਂ ਉਸ ਦੇ ਪਿਤਾ ਜੀ ਉਸੇ ਸਥਾਨ ਤੇ ਪਹੁੰਚੇ ਜਿਸ ਜਗ੍ਹਾ ਉੱਪਰ ਦਿਲਰੋਜ਼ ਨੂੰ ਦਫਨਾਇਆ ਗਿਆ ਸੀ। ਬੇਸ਼ੱਕ ਸੰਤੁਸ਼ਟੀ ਪ੍ਰਗਟਾਈ ਗਈ ਸੀ ਪਰਿਵਾਰ ਵੱਲੋਂ ਕਿ ਬੀਤੇ ਦਿਨੀ ਜਿਹੜੀ ਸਜ਼ਾ ਆ ਮਾਨਯੋਗ ਕੋਰਟ ਵੱਲੋਂ ਮਿਲ ਗਈ ਹੈ, ਪਰ ਅੱਜ ਵੀ ਉਸ ਦੇ ਪਿਤਾ ਜੀ ਦਿਲਰੋਜ਼ ਦੀ ਫੋਟੋ ਸੀਨੇ ਨਾਲ ਲਾ ਕੇ ਉਸੇ ਜਗ੍ਹਾ ਦੇ ਉੱਪਰ ਪਹੁੰਚੇ। ਪਰ ਮਾਂ-ਬਾਪ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਜੋ ਅੱਜ ਵੀ ਰੁਕਣ ਦਾ ਨਾਮ ਨਹੀਂ ਲੈ ਰਹੇ। ਭਾਵੁਕ ਹੋ ਕੇ ਉਸ ਦੇ ਪਿਤਾ ਜੀ ਨੇ ਕਿਹਾ ਕਿ ਇਹ ਨਾ ਭੁੱਲਣ ਵਾਲਾ ਦੁੱਖ ਹੈ ਜੋ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਉਹ ਆਪਣੀ ਬੇਟੀ ਨੂੰ ਅੱਜ ਵੀ ਉਸੇ ਤਰੀਕੇ ਦੇ ਨਾਲ ਪਿਆਰ ਕਰਦੇ ਨੇ ਤੇ ਅੱਜ ਵੀ ਉਹ ਸਾਰੀਆਂ ਚੀਜ਼ਾਂ ਉਸੇ ਤਰੀਕੇ ਦੇ ਨਾਲ ਖਰੀਦਦੇ ਨੇ ਜਦੋਂ ਦਿਲਰੋਜ਼ ਉਹਨਾਂ ਦੀ ਕੁੱਖ ਦੇ ਵਿੱਚ ਹੁੰਦੀ ਸੀ ਜਾਂ ਉਹਨਾਂ ਦੀ ਗੋਦੀ ਦੇ ਵਿੱਚ ਹੁੰਦੀ ਸੀ। ਬੇਟੀ ਲਈ ਵੀ ਖਰੀਦਦੇ ਨੇ ਤੇ ਦੂਜੇ ਪਾਸੇ ਬੇਟੇ ਲਈ ਵੀ ਖਰੀਦਦੇ ਨੇ। ਉਹਨਾਂ ਨੇ ਹੱਥ ਜੋੜ ਕੇ ਜੁਡੀਸ਼ਰੀ ਦਾ ਧੰਨਵਾਦ ਕੀਤਾ ਤੇ ਉਸ ਵਕੀਲ ਦਾ ਧੰਨਵਾਦ ਕੀਤਾ ਜਿਨ੍ਹਾਂ ਦੀ ਬਦੌਲਤ ਅੱਜ ਦਿਲਰੋਜ਼ ਨੂੰ ਇਨਸਾਫ ਮਿਲਿਆ।
ਸਾਰੀਆਂ ਸੰਗਤ ਦੀਆਂ ਅਰਦਾਸਾਂ ਸੀ, ਉਹਨੂੰ ਕਾਤਲ ਨੂੰ ਫਾਂਸੀ ਦੀ ਸਜ਼ਾ ਹੋਵੇ। ਸੰਗਤ ਦੀ ਅਰਦਾਸਾਂ ਤੇ ਬੂਰ ਪਿਆ। ਜੱਜ ਸਾਹਿਬ ਦਾ ਕੋਟਨ ਕੋਟ ਧੰਨਵਾਦ, ਉਸ ਪਰਮਾਤਮਾ ਦਾ। ਮੇਰੇ ਵਕੀਲ ਪਰਉਪਕਾਰ ਘੁੰਮਣ ਜੀ, ਬੀਡੀ ਗੁਪਤਾ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਇੰਨੀ ਲੜਾਈ ਲੜ ਕੇ ਸੱਚ ਦੀ ਜਿੱਤ ਹੋਈ ਹੈ ਜੀ।
ਸਰ, ਅੱਜ ਇੱਥੇ ਮੱਥਾ ਅੱਜ ਨਮਨ ਕਰਨ ਵਾਸਤੇ ਪਹੁੰਚੇ ਹੋ, ਬੇਟੀ ਨੂੰ ਸ਼ਰਧਾਂਜਲੀ ਜਿਹੜੀ ਅਰਪਣ ਕਰਨ ਵਾਸਤੇ ਪਹੁੰਚੇ ਹੋ ਜੀ?
ਜੀ ਹਾਂ ਜੀ, ਇਸ ਜਗ੍ਹਾ ਤੇ ਉਹ ਪਾਪਣ ਨੇ ਆ ਕੇ ਉਹਨੂੰ ਦੱਬਿਆ ਸੀਗਾ ਜੀ, ਸਿਰ 'ਚ ਇੱਟਾਂ ਮਾਰੀਆਂ ਸੀਗੀਆਂ ਜੀ। ਹੁਣ ਅਰਦਾਸ ਕਰਦਾ ਸੱਚੇ ਪਾਤਸ਼ਾਹ ਬਾਬਾ ਜੀ, ਸਾਰੀ ਸੰਗਤ ਅਰਦਾਸ ਕਰੋ, ਸਾਡੀ ਦਿਲਰੋਜ਼ ਹੁਣ ਸਾਡੇ ਘਰੇ ਫੇਰ ਵਾਪਸ ਆ ਜਾਓ, ਉਹੀ ਸਭ ਕਲਕਾਰੀਆਂ ਸਾਡੇ ਘਰੇ ਫੇਰ ਵੱਜਣ ਜੀ।
ਲੱਗਦਾ ਕਿ ਇੱਕ ਵੱਡਾ ਦੁੱਖ ਹੈ ਜਿਹੜਾ ਕਦੇ ਵੀ ਨਹੀਂ ਜਿਹੜਾ ਭੁੱਲਿਆ ਹੀ ਨਹੀਂ ਜਾ ਸਕਦਾ, ਬੇਸ਼ੱਕ ਜਿਹੜੀ ਆ ਸਜ਼ਾ ਵੀ ਜਿਹੜੀ ਉਸ ਆਰੋਪੀ ਨੂੰ, ਉਸ ਦੋਸ਼ੀ ਨੂੰ ਮਿਲ ਚੁੱਕੀ ਹੈ।
ਨਹੀਂ ਜੀ, ਇਹ ਤਾਂ ਕਦੇ ਵੀ ਨਹੀਂ ਭੁੱਲ ਸਕਦੇ, ਸਾਰੀ ਉਮਰ ਨਹੀਂ ਭੁੱਲ ਸਕਦੇ ਜੀ ਜੋ ਉਹਨੇ ਕੀਤਾ ਜੀ।
ਸੁਣਾਇਆ ਗਿਆ, ਬੜੀ ਦੇਰ ਦੀ ਜਿਹੜੀ ਮੰਗ ਕੀਤੀ ਜਾ ਰਹੀ ਸੀ ਕਿ ਆਰੋਪੀ ਨੂੰ, ਜਿਹੜਾ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਜਿਹੜੀ ਹੋਣੀ ਚਾਹੀਦੀ ਹੈ।
ਪਹਿਲਾਂ ਤਾਂ ਮੈਂ ਪਰਮਾਤਮਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਆਪ ਕਿਰਪਾ ਰੂਪੀ ਸਿਰ ਤੇ ਹੱਥ ਰੱਖ ਕੇ ਜੱਜ ਸਾਹਿਬ ਦੇ ਇਹਨਾਂ ਨੇ ਫੈਸਲਾ ਇਹ ਵਧੀਆ ਦਵਾਇਆ ਜੀ। ਦੂਜੇ ਨੰਬਰ ਤੇ ਮੈਂ ਜੱਜ ਸਾਹਿਬ ਦਾ, ਕੋਰਟ ਦਾ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜੇ ਜੱਜ ਹੁੰਦੇ ਆ ਨਾ, ਇਹ ਪਵਿੱਤਰ ਰੂਹਾਂ ਜੀ। ਇਹਨਾਂ ਨੂੰ ਤਾਂ ਸੁਪਰੀਮ ਕੋਰਟ ਦੇ ਦਿੱਲੀ ਜੱਜ ਚਾਹੀਦੇ ਆ ਇਹ, ਕਿਉਂ ਪੂਰਾ ਇਨਸਾਫ ਦਿੱਤਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕੀਤਾ। ਬਾਕੀ ਮੇਰੇ ਵਕੀਲ ਆ ਪਰਉਪਕਾਰ ਘੁੰਮਣ, ਇਹਨਾਂ ਨੇ ਮੇਰੇ ਤੋਂ ਅੱਜ ਤੱਕ 1 ਰੁਪਈਆ ਨਹੀਂ ਲਿਆ, ਨਾ ਹੀ ਕਹਿੰਦੇ ਮੈਂ ਲੈਣਾ ਜ਼ਿੰਦਗੀ 'ਚ ਵੀ, ਕਹਿੰਦੇ ਤੁਹਾਡੇ ਤੋਂ ਕੋਈ ਪੈਸਾ ਨਹੀਂ ਲੈਣਾ, ਕਹਿੰਦੇ ਇਹ ਕੇਸ ਦਾ ਨਹੀਂ, ਕਹਿੰਦੇ ਕੋਈ ਵੀ ਪਰਮਾਤਮਾ ਨਾ ਕਰੇ ਤੁਹਾਡੇ ਕੋਲ ਲੋੜ ਪਈ ਹੈ, ਮੈਂ ਜ਼ਿੰਦਗੀ 'ਚ ਕਦੇ ਤੁਹਾਡੇ ਤੋਂ ਪੈਸਾ ਨਹੀਂ ਲਊਂਗਾ। ਤਹਿ ਦਿਲੋਂ ਇਹਨਾਂ ਦਾ ਸ਼ੁਕਰਾਨਾ ਕਰਦਾ ਤੇ ਬੀਡੀ ਗੁਪਤਾ ਜੀ ਦਾ, ਇਹਨਾਂ ਦੇ ਜੋ ਮੈਂ ਅੱਜ ਫੈਸਲਾ ਜਿੱਤਿਆ ਉਹ ਤੁਹਾਡੇ ਭੈਣ ਭਰਾਵਾਂ ਦੀ ਬਦੌਲਤ ਤੇ ਪਰਉਪਕਾਰ ਘੁੰਮਣ ਜੀ ਦੇ ਬਦੌਲਤ ਜਿੱਤ ਸਕਦਾ।
ਸਰ, ਅੱਜ ਨਮਨ ਕਰਨ ਵਾਸਤੇ ਪਹੁੰਚੇ ਹਾਂ, ਲੱਗਦਾ ਕਿ ਜਿਹੜੀ ਆ ਮਤਲਬ ਧੀਆਂ ਜਿਹੜੀਆਂ ਨੇ ਕਦੇ ਦਿਲੋਂ ਵਿਸਾਰੀਆਂ ਨਹੀਂ ਜਾ ਸਕਦੀਆਂ, ਬੇਸ਼ੱਕ ਉਹ ਦੂਰ ਹੋ ਚੁੱਕੀ ਆ ਕਾਫੀ।
ਇਹ ਘਰ ਬੇਟੇ ਜਿਹੜਾ ਪਵਿੱਤਰ ਹੁੰਦਾ ਧੀਆਂ ਦੇ ਨਾਲ ਹੁੰਦਾ। ਲੋਕ ਕਹਿੰਦੇ ਆ ਮੇਰੇ ਮੁੰਡਾ ਹੋਵੇ, ਮੈਂ ਤਾਂ ਜਦੋਂ ਮੇਰੇ ਪੋਤਾ ਹੋਇਆ ਉਹਦੀ ਮੈਂ ਖੁਸ਼ੀ ਘੱਟ ਕੀਤੀ ਸੀ, ਜਦੋਂ ਮੇਰੇ ਦਿਲਰੋਜ਼ ਹੋਈ ਆ ਪੋਤੀ ਮੇਰੀ, ਇਹਦੀ ਮੈਂ ਖੁਸ਼ੀ ਵੱਧ ਮਨਾਈ ਸੀ ਘਰੇ। ਇਹਨੂੰ ਢੋਲ ਢਮੱਕੇ ਪੂਰੇ ਠਾਰ ਨਾਲ ਲੈ ਕੇ ਗਿਆ ਸੀ ਘਰੇ। ਅੱਜ ਹੁਣ ਇਹਦੇ ਅਸਲੀ ਘਰੇ ਮੈਂ ਆਇਆ ਜਿੱਥੇ ਉਹ ਪਾਪਣ ਡੈਣ ਨੂੰ ਘਰ ਬਣਾ ਕੇ ਗਈ ਆ। ਇੱਥੇ ਮੈਂ ਬੇਨਤੀਆਂ ਕਰਨ ਆਇਆ ਝੋਲੀਆਂ ਅੱਡ ਕੇ, ਲੈ ਦਿਲਰੋਜ਼ ਹੁਣ ਤੈਨੂੰ ਪਤਾ ਬਹੁਤ ਚਿਰ ਹੋ ਗਿਆ ਇੱਥੇ 2 ਸਾਲ ਤੇ 4 ਮਹੀਨੇ 21 ਦਿਨ ਹੋ ਗਏ ਅੱਜ ਇੱਥੇ ਤੈਨੂੰ ਬੈਠੀ ਨੂੰ। ਹੁਣ ਮੈਂ ਤੈਨੂੰ ਪੁੱਤ ਮੈਂ ਲਾਲ ਲੈਣ ਆਇਆ, ਹੁਣ ਮੇਰੇ ਨਾਲ ਤੁਹਾਡੇ ਬੇਨਤੀਆਂ ਕਰਦਾ ਤੁਹਾਡੇ ਜਰੀਏ, ਲੈ ਹੁਣ ਮੇਰੇ ਘਰੇ ਆ ਜਾਵੇ ਹੁਣ ਦਿਲਰੋਜ਼।
ਕਦੇ ਵੀ ਭੁੱਲ ਨਹੀਂ ਸਕਦੇ, ਬੇਸ਼ੱਕ ਜਿਹੜੀ ਆ ਫੈਸਲਾ ਤਾਂ ਜਿਹੜਾ ਸੁਣਾ ਹੀ ਦਿੱਤਾ ਗਿਆ ਵਾ ਮਾਨਯੋਗ ਅਦਾਲਤ ਵੱਲੋਂ, ਪਰ ਭੁੱਲਿਆ ਨਹੀਂ ਜਾ ਸਕਦਾ।
ਜਦੋਂ ਤੁਸੀਂ ਮੇਰੇ ਭੈਣ ਭਰਾ ਨਹੀਂ ਭੁੱਲੇ, ਮੈਂ ਤਾਂ ਭੁੱਲ ਕਿੱਥੇ ਸਕਦਾ। ਜਦੋਂ ਤੁਸੀਂ ਨਹੀਂ ਆ ਪੂਰਾ ਇੰਨਾ ਦੁਨੀਆ ਖੜੀ ਆ, ਮੇਰੇ ਭੈਣ ਭਰਾ, ਬੱਚੇ, ਬਜ਼ੁਰਗ, ਇਹ ਨਹੀਂ ਤੁਸੀਂ ਭੁੱਲੇ, ਮੈਂ ਤਾਂ ਭੁੱਲ ਨਹੀਂ ਸਕਦਾ। ਮੈਂ ਤਾਂ ਹਰ ਟਾਈਮ ਮੇਰੇ ਯਾਦ ਆਈ।
ਬੱਚੀ ਨੂੰ ਜਿਹੜਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ।
ਦੇਖੋ, ਇੱਕ ਬਹੁਤ ਹੀ ਦਿਲ ਦਹਿਲਾ ਦੇਣ ਵਾਲੀ ਘਟਨਾ 2.5 ਸਾਲ ਪਹਿਲਾਂ ਜਦੋਂ ਇਹ ਹੋਈ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀਗਾ ਕਿ ਅੱਜ ਦੇ ਯੁੱਗ ਦੇ ਵਿੱਚ ਕੋਈ ਛੋਟੇ ਬੱਚੇ ਨਾਲ ਵੀ ਇਸ ਤਰ੍ਹਾਂ ਦਾ ਘਿਨਾਉਣਾ ਕਾਂਡ ਕੋਈ ਕਰ ਸਕਦਾ, ਘਿਨਾਉਣੀ ਹਰਕਤ ਕਰ ਸਕਦਾ। ਕਿਸ ਢੰਗ ਨਾਲ ਉਸ ਬੱਚੀ ਨੂੰ ਮੂੰਹ ਦੇ ਵਿੱਚ ਰੇਤਾ ਪਾ ਕੇ ਉਹਦੀ ਹੱਤਿਆ ਕਰਤੀ ਗਈ ਔਰ ਬੜਾ ਹੀ ਮਨ ਖਰਾਬ ਹੋਇਆ। ਮਨ ਦੇ ਵਿੱਚ ਬਹੁਤ ਹੀ ਜ਼ਿਆਦਾ ਇਸ ਗੱਲ ਦਾ ਦੁੱਖ ਵੀ ਆਇਆ ਕਿ ਬਈ ਅੱਜ ਦਾ ਸਿਸਟਮ ਸਾਡਾ ਕਿੱਦਾਂ ਦਾ ਹੋ ਗਿਆ। ਔਰ 2.5 ਸਾਲ ਲਗਾਤਾਰ ਫਿਰ ਕੋਰਟ ਦੇ ਵਿੱਚ ਮੈਂ ਤਾਂ ਵਿਸ਼ੇਸ਼ ਕਰਕੇ ਦੇਖੋ ਬੜੇ ਲੋਕ ਵੀ ਇਸ ਦੁਨੀਆ 'ਚ ਬਹੁਤ ਨੇ, ਪਰ ਕਾਰ ਸਿੰਘ ਘੁੰਮਣ ਜੀ ਜਿਹੜੇ ਜਿਨ੍ਹਾਂ ਨੇ ਕੇਸ ਲੜਿਆ, ਉਹ ਉਹਨਾਂ ਨੇ ਇੱਕ ਵੀ ਪੈਸਾ ਨਹੀਂ ਲਿੱਤਾ ਹਰਪ੍ਰੀਤ ਸਿੰਘ ਉਹਨਾਂ ਤੋਂ, ਉਹਨਾਂ ਦੇ ਪਰਿਵਾਰ ਤੋਂ, ਬੱਚੀ ਦੇ ਮਾਪੇ ਤੋਂ ਕੋਈ ਬਿਨਾਂ ਪੈਸਾ ਲਿੱਤਿਆ ਉਹਨਾਂ ਨੇ ਇਹ ਕੇਸ ਨੂੰ ਲੜਿਆ। ਔਰ ਕੱਲ ਫੈਸਲਾ ਆਇਆ, ਮਾਨਯੋਗ ਅਦਾਲਤ ਨੇ ਵੀ ਜੋ ਸਭ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ ਸੀ ਉਹ ਕੜੀ ਤੋਂ ਕੜੀ ਸਜ਼ਾ ਸੁਣਾਉਂਦੇ ਹੋਏ ਫਾਂਸੀ ਦੀ ਸਜ਼ਾ ਸੁਣਾਈ ਹੈ। ਔਰ ਪਰ ਅੱਜ ਵੀ ਮਨ ਨੂੰ ਇਹ ਕਿਤੇ ਨਾ ਕਿਤੇ ਮਲਾਲ ਹੈ ਕਿ ਉਹ ਛੋਟੀ ਬੱਚੀ ਚਲੀ ਗਈ ਹੈਗੀ ਹੈ।
ਲੱਗਦਾ ਕਿ ਲੋਕਾਂ ਲਈ ਕਿ ਜਿਹੜਾ ਸਬਕ ਬਣੂਗਾ ਜਿਸ ਤਰ੍ਹਾਂ ਦਾ ਜਿਹੜਾ ਫੈਸਲਾ ਮਾਨਯੋਗ ਕੋਰਟ ਵੱਲੋਂ ਸੁਣਾਇਆ ਗਿਆ?
ਨਹੀਂ, ਦੇਖੋ, ਲੋਕਾਂ ਨੂੰ ਤਾਂ ਮੈਸੇਜ ਜਾਂਦਾ ਹੀ ਹੈ ਜਦੋਂ ਕੋਈ ਐਦਾਂ ਦੇ ਘਿਨਾਉਣੇ ਕਾਂਡ ਹੁੰਦੇ ਆ, ਜਦੋਂ ਐਦਾਂ ਦਾ ਕੋਈ ਕ੍ਰਾਈਮ ਹੁੰਦਾ ਹੈਗਾ ਤੇ ਲੋਕਾਂ ਦੇ ਮਨਾਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਕਿ ਅੱਗਿਓਂ ਕੋਈ ਐਦਾਂ ਦੀ ਕੋਈ ਗੱਲ ਨਾ ਕਰੇ, ਅੱਗਿਓਂ ਐਦਾਂ ਦਾ ਦੁਬਾਰਾ ਫੇਰ ਕੋਈ ਐਸਾਂ ਦੀ ਦਹਿਸ਼ਤ ਭਰੀ ਘਟਨਾ ਨਾ ਹੋਵੇ, ਤੇ ਉਹਦੇ ਵਾਸਤੇ ਕੋਰਟ ਨੇ ਇਹ ਫੈਸਲਾ ਜਿਹੜਾ ਹੈ ਉਹ ਸੁਣਾਇਆ, ਉਹ ਵਾਕਈ ਸ਼ਲਾਘਾਯੋਗ ਹੈਗਾ ਤਾਂ ਕਿ ਅੱਗੇ ਨੂੰ ਕ੍ਰਾਈਮ ਤੇ ਠੱਲ ਪਾਈ ਜਾ ਸਕੇ।